ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਇੱਕ ਵੀਰ ਨਾਲ ਆਪਾਂ ਭੁੱਚੋ ਮੰਡੀ ਤੇ ਖੜੇ ਹਾਂ ਅੱਜ ਤੇ 30 31 ਅਗਸਤ ਦਾ ਮੇਲਾ ਜਿਹੜਾ ਲੱਗਿਆ ਹੋਇਆ ਹੈਗਾ, ਉਸ ਮੇਲੇ ਤੇ ਖੜੇ ਹਾਂ ਆਪਾਂ। ਬਾਈ ਨਾ ਝੋਟਾ ਲੈ ਕੇ ਆਏ ਆ, ਤੁਸੀਂ ਇੱਕ ਵਾਰੀ ਨਿਗਾਹ ਮਾਰ ਲਓ ਤੇ ਬਾਕੀ ਆਪਾਂ ਇਹਦੇ ਬਾਰੇ ਸਾਰੀ ਜਾਣਕਾਰੀ ਲੈ ਕੇ ਦੱਸਾਂਗੇ ਵੀਰਾਂ ਤੋਂ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਂ ਦੱਸ ਦਿਓ ਜੀ।
ਜਸਕਰਨ ਸਿੰਘ ਨਾਂ ਜੀ।
ਠੀਕ ਹੈ ਜੀ, ਪਿੰਡ ਬਾਈ ਜੀ?
ਥਰਾਜ ਜੀ।
ਠੀਕ ਹੈ, ਤੇ ਬਾਈ ਜੀ ਆਪਾਂ ਕਿੰਨੀ ਉਮਰ ਦਾ ਝੋਟਾ ਜੀ?
ਇਹ 19 ਮਹੀਨੇ ਦਾ ਜੀ।
19 ਮਹੀਨਿਆਂ ਦਾ, ਠੀਕ ਹੈ। ਆਪਾਂ ਜੀ ਲਿਆ ਕੇ ਘਰ ਦਾ?
ਹਾਂਜੀ, ਇੱਕ ਲਿਆ ਜੀ, ਹਰਿਆਣੇ ਚ ਲਿਆ।
ਹਰਿਆਣੇ ਦੇ। ਉਹਦਾ ਕੀ ਨਾਂ ਜੀ ਇਹਦਾ?
ਇਹਦੇ ਵਿਰਾਟ ਗੂਮੜ।
ਵਿਰਾਟ ਗੁੰਮਣ।
ਗੂਮੜ।
ਤੇ ਇਹਦਾ ਬਾਈ ਕੀ ਨਾਂ ਰੱਖਿਆ?
ਇਹਦਾ ਵੀ ਵਿਰਾਟ ਬੁੱਲ 2 ਆ।
ਵਿਰਾਟ ਬੁੱਲ 2 ਰੱਖਿਆ।
ਹਾਂਜੀ, ਹਾਂਜੀ।
ਠੀਕ ਹੈ ਜੀ, ਇਹਦੀ ਮਾਂ ਦਾ ਦੁੱਧ ਦਾ ਰਿਕਾਰਡ ਕੀ ਆ ਬਾਈ?
ਮਾਂ ਦੀ ਦੁੱਧ ਰਿਕਾਰਡ ਇਹਦੇ 22 ਲੀਟਰ ਹੈ ਜੀ।
22 ਲੀਟਰ। ਤੇ ਆਪਾਂ ਸ਼ੌਂਕ ਤੌਰ ਤੇ ਰੱਖਿਆ ਬਾਈ ਇਹ?
ਹਾਂਜੀ, ਸ਼ੌਂਕ ਤੌਰ ਤੇ ਹੀ ਆ।
ਮੇਲੇ ਵੇਖਣੇ ਇਹਦੇ ਨਾਲ?
ਹਾਂਜੀ, ਆਹ ਨੇ ਮੇਲੇ ਦੇਖਣੇ ਆ।
ਅੱਛਾ, ਪੂਰਾ ਸ਼ੌਂਕ ਹੈ ਹੈਂ?
ਹਾਂ, ਬਸ ਇਹੀ ਖਿਆਲ ਰੱਖਦਾ।
ਠੀਕ ਹੈ, ਠੀਕ ਹੈ, ਇਹੀ ਸਾਂਭਦਾ ਫਿਰ?
ਹਾਂਜੀ, ਇਹੀ ਹੁੰਦਾ।
ਤੇ ਕੀ ਕੁਛ ਬਈ ਇਹਦਾ ਮੰਨ ਲਓ ਪਾਉਣੇ ਆਪਾਂ ਮੰਨ ਲਓ?
ਪਾਉਣੇ ਹਜੇ ਤਾਂ ਬਸ ਡੈਰੀ ਪ੍ਰੋਟੀਨ ਦੀ ਚੱਲਦੀ ਆ, ਛੋਟਾ ਕਰਕੇ।
ਠੀਕ ਹੈ, ਛੋਟਾ ਕਰਕੇ।
ਹਾਂ, ਜਿਵੇਂ ਜਿਵੇਂ ਹੁਣ ਲੈਵਲ ਵਧੀ ਗਿਆ, ਉਵੇਂ ਉਵੇਂ ਖੁਰਾਕ ਵਧੀ ਚੱਲੂਗੀ।
ਠੀਕ ਹੈ, ਠੀਕ ਹੈ। ਸਿੰਗ ਸੁੰਗ ਤੁਸੀਂ ਨਿਗਾਹ ਮਾਰ ਲਓ ਤੇ ਫੇਸਬੁੱਕ ਦਾ ਚੈੱਕ ਕਰ ਲਓ ਤੇ ਆਪਾਂ ਤੁਹਾਨੂੰ ਵੇਲ ਵੂਲ ਦਾ ਦਿਖਾ ਦਿੰਨੇ ਆ। ਲੈ ਮਾਰੋ ਨਿਗਾਹ ਇਧਰੋਂ ਤੁਸੀਂ ਕਰਾਂ, ਲੈ ਕਰੋ ਚੈੱਕ ਤੁਸੀਂ ਤੇ ਕੱਦ ਕਾਠ ਤੁਸੀਂ ਵੇਖ ਲਓ, ਲੈ ਕਰ ਲਓ ਚੈੱਕ ਤੁਸੀਂ। ਤੇ ਨੰਬਰ ਬੋਲ ਦੀ ਬਈ ਆਪਣਾ।
94172 99636।
ਠੀਕ ਹੈ ਜੀ। ਤੇ ਕਿਹੜੇ ਮੇਲੇ ਤੇ ਜਾਓਗੇ ਹੁਣ ਆਪਾਂ ਸਟਾਰਟਿੰਗ ਕਰਨ? ਹਾਂ, ਪਹਿਲਾ ਮੇਲੇ ਆਪਣਾ?
ਹਾਂਜੀ, ਪਹਿਲਾਂ ਮਿਲਿਆ, ਹੁਣ ਜਿਹੜਾ ਗਾਂਹ ਆਇਆ ਉਹਦੇ ਚੱਲਾਂਗੇ।
ਹਰੇਕ ਮੇਲੇ ਤੇ ਜਾਇਆ ਕਰੋਗੇ?
ਹਾਂਜੀ, ਹਾਂਜੀ।
ਸ਼ੌਂਕ ਤੌਰ ਤੇ ਰੱਖਿਆ ਹਨਾ?
ਹਾਂਜੀ, ਹਾਂਜੀ।
ਠੀਕ ਹੈ ਬਾਈ ਜੀ, ਧੰਨਵਾਦ ਜੀ।
ਹਾਂਜੀ, ਠੀਕ ਹੈ ਜੀ।